ਜਾ ਰਹੇ ਪੁਲਿਸ ਵੱਲੋਂ, ਕਿਉਂਕਿ ਨਵਰਾਤਰੇ ਵੀ ਕੱਲ੍ਹ ਤੋਂ ਸ਼ੁਰੂ ਹੋ ਰਹੇ ਜੀ।
ਅਸੀਂ ਪ੍ਰੋਪਰ ਪੁਲਿਸ ਪੈਟਰੋਲਿੰਗ ਸ਼ੁਰੂ ਅ, ਕੀਤੀ ਹੈ ਜੀ, ਨਾਕਾਬੰਦੀ ਸ਼ੁਰੂ ਕੀਤੀ ਹੈ ਪ੍ਰੋਪਰ। ਅਸੀਂ ਮੰਦਰ ਕਮੇਟੀ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ, ਅ, ਹਰ ਮੰਦਰ ਦੇ ਵਿੱਚ ਪ੍ਰੋਪਰ ਲਾਈਟਿੰਗ ਸਿਸਟਮ ਹੋਏ, ਸੀਸੀਟੀਵੀ ਕੈਮਰਾਜ਼ ਹੋਣ ਤੇ ਪਾਰਕਿੰਗ ਦਾ ਪ੍ਰੋਪਰ ਇੰਤਜ਼ਾਮ ਹੋਏ। ਜੋੜਾ ਘਰ ਵਗੈਰਾ ਜਿੱਥੇ ਹੋਏ, ਉੱਥੇ ਪ੍ਰੋਪਰ ਕੋਈ ਨਾ ਕੋਈ ਬੰਦਾ ਉੱਥੇ ਇੰਚਾਰਜ ਹੋਏ ਤੇ ਅੰਦਰ ਵੀ ਜਿਹੜੇ ਵੋਲੰਟੀਅਰਸ ਹੋਣਗੇ ਮੰਦਰ ਦੇ, ਉਹ ਵੀ ਅਸੀਂ ਮੰਦਰ ਕਮੇਟੀ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ ਕਿ ਵੋਲੰਟੀਅਰਸ ਵੀ ਪੂਰਾ ਧਿਆਨ ਰੱਖਣ। ਜਿਹੜੀ ਆਊਟਰ ਸਿਕਿਉਰਿਟੀ ਹੈਗੀ ਹੈ ਮੰਦਰ ਦੀ, ਉਹ ਸਾਡੀ proper twenty four hours patrolling, P C R vans ਚੱਲਦੀਆਂ, ਨਾਲੇ ਪੀਸੀਆਰ ਵੈਨ ਆਪਣਾ, ਨਾਲੇ ਐਸਐਚਓਸ ਦੀ ਗੱਡੀਆਂ ਵੀ ਹੈਗੀਆਂ। ਐਸਐਚਓਸ ਦੀ ਗੱਡੀਆਂ ਦੇ ਉੱਪਰ ਵੀ ਕੈਮਰਾਜ਼ ਲੱਗੇ ਹੈ ਤੇ ਰਾਊਂਡ ਦ ਕਲੌਕ ਸਾਡੀ ਪੈਟਰੋਲਿੰਗ ਚੱਲ ਰਹੀ ਹੈ ਜੀ।
ਸਰ, ਕਿਉਂਕਿ ਨਰਾਤੇ ਸ਼ੁਰੂ ਹੋ ਰਹੇ ਆ ਵੱਡੇ,
ਹਾਂਜੀ, ਬਿਲਕੁਲ। ਸਾਡੇ ਸਾਡੇ ਜਿਹੜਾ ਇਨਫਲੋ ਆਫ ਟੂਰਿਸਟ ਵੀ ਹੈਗਾ ਇਸ ਸੀਜ਼ਨ ਦੇ ਵਿੱਚ ਥੋੜ੍ਹਾ ਜ਼ਿਆਦਾ ਹੋ ਜਾਂਦਾ ਹੈ। ਉਹਦੇ ਰਿਗਾਰਡਿੰਗ ਅਸੀਂ ਟ੍ਰੈਫਿਕ ਦੀ ਵੀ ਥੋੜ੍ਹੀ ਨਫਰੀ ਵਧਾਈ ਹੈ ਤੇ ਅਸੀਂ ਰੂਟ ਪਲਾਨਸ ਵੀ ਕਰ ਰਹੇ ਹਾਂ, ਜਿੱਥੇ ਆਪਣਾ ਭੀੜ ਭੜੱਕੇ ਵਾਲੇ ਏਰੀਆਜ਼ ਹੈਗੇ ਹੈ, ਉਹ ਪਰਟੀਕੂਲਰ ਟਾਈਮ ਲਈ ਟਾਈਮ ਦੇ ਲਈ ਅਸੀਂ ਬੈਰੀਕੇਡਿੰਗ ਵੀ ਕਰ ਰਹੇ ਹਾਂ, ਨਾਲੇ ਅਸੀਂ ਵਨ ਵੇ ਵੀ ਕਰ ਰਹੇ ਹਾਂ ਜਿੱਥੇ ਲੋੜ ਹੈਗੀ ਹੈ ਜੀ।
ਸਰ, ਮੋਸਟਲੀ ਨਾ ਪਾਰਕਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਦੋਂ ਫੈਸਟੀਵਲ ਹੁੰਦੇ ਨੇ, ਪਾਰਕਿੰਗ ਨੂੰ ਲੈ ਕੇ ਉਹਦੇ ਵਾਸਤੇ ਕੋਈ ਇੰਤਜ਼ਾਮ ਕੀਤੇ?
ਉਹੀ ਜਿਵੇਂ ਮੈਂ ਦੁਬਾਰਾ ਰਿਪੀਟ ਕਰ ਦਿੰਦਾ ਕਿ ਅਸੀਂ ਮੰਦਰ ਕਮੇਟੀ ਵਾਲਿਆਂ ਨੂੰ ਨੂੰ ਵੀ ਰਿਕੁਐਸਟ ਕੀਤੀ ਹੈ ਪਾਰਕਿੰਗ ਦੀ। ਅਸੀਂ ਨਾਲੇ ਅਸੀਂ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਤੇ ਜਿਹੜੀ ਵੀ ਕੋਈ ਨੇੜੇ ਖਾਲੀ ਥਾਂ ਹੈਗੀ ਹੈ, ਅਸੀਂ ਉੱਥੇ ਪਾਰਕਿੰਗ ਕਰਾਵਾਂਗੇ।
ਸਰ, ਸ਼ਰਾਰਤੀ ਅਨਸਰਾਂ ਦੀ ਪਕੜ ਬਹੁਤ ਹੁੰਦੀ ਹੈ, ਸੋ ਸੀਸੀਟੀਵੀ ਨੂੰ ਲੈ ਕੇ ਹਰ ਸ਼ਹਿਰ ਵਾਸੀ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਬਿਲਕੁਲ, ਜਿਵੇਂ ਮੈਂ ਕਿਹਾ ਕਿ ਅਸੀਂ ਮੰਦਰ ਕਮੇਟੀ ਵਾਲਿਆਂ ਨੂੰ ਵੀ ਸਾਰੇ ਰਿਕੁਐਸਟ ਕੀਤੀ ਹੈ ਕਿ ਸੀਸੀਟੀਵੀ ਕੈਮਰਾਜ਼ ਲਵਾਉਣ। ਸਾਡੀ ਐਸਐਚਓ ਦੀ ਗੱਡੀਆਂ ਦੇ ਉੱਪਰ ਵੀ ਕੈਮਰਾਜ਼ ਹੈਗੇ ਆ। ਨਾਲੇ ਮੈਂ ਤਾਂ ਇਹ ਰਿਕੁਐਸਟ ਕਰੂੰਗਾ ਸ਼ਹਿਰ ਵਾਸੀਆਂ ਨੂੰ ਕਿ ਜਿਨ੍ਹਾਂ ਦੀ ਦੁਕਾਨਾਂ ਹੈਗੀਆਂ, ਘਰ ਹੈਗੇ ਲਾਗੇ, ਉਹ ਵੀ ਸੀਸੀਟੀਵੀ ਕੈਮਰਾ ਜ਼ਰੂਰ ਲਵਾਉਣ।
ਬਾਹਰੋਂ ਕੰਪਨੀਆਂ ਮੰਗਵਾਈਆਂ ਗਈਆਂ ਜੀ ਨਫਰੀ
ਬਾਕੀ ਸਾਡੇ ਕੋਲ ਆ ਰਹੀਆਂ ਜੀ, ਐਕਸਟਰਾ ਫੋਰਸ ਥੋੜ੍ਹੀ ਆਊਗੀ, ਅਸੀਂ ਰਿਕੁਐਸਟ ਕੀਤੀ ਹੈ ਫॉर ਫੈਸਟਿਵ ਸੀਜ਼ਨ।
ਕਿਉਂਕਿ ਲਗਾਤਾਰ ਤਿਉਹਾਰ ਆ ਗਏ ਕਿ ਦੁਸਹਿਰਾ, ਨਰਾਤੇ, ਦੁਸਹਿਰੇ, ਦੀਵਾਲੀ ਵਾਸਤੇ ਕੋਈ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਵੀ ਕਿਸ ਤਰ੍ਹਾਂ ਪੁਲਿਸ ਨੂੰ ਸਹਿਯੋਗ ਕਰਨਾ?
ਬਿਲਕੁਲ ਬਿਲਕੁਲ। ਲੋਕਾਂ ਨੂੰ ਮੈਂ ਕਹੂੰਗਾ ਕਿ ਅਮਨ ਕਾਨੂੰਨ ਸ਼ਾਂਤੀ ਬਣਾਈ ਰੱਖਣ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਤੇ ਪੂਰੇ ਕਾਨੂੰਨ ਕਾਇਦੇ ਦੇ ਵਿੱਚ ਜੋ ਵੀ ਚੱਲੇਗਾ, ਉਹਨਾਂ ਦਾ ਕੋਈ ਤਕਲੀਫ ਹੋਏਗੀ ਨਹੀਂ। ਜੇ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ, then we'll have to take action as per law.
ਠੀਕ ਹੈ।